ਉਹ ਵੇਖ।
ਕਿੰਨੇ ਦਾ ਕੀ ਮੰਗਿਆ ਬਾਈ ਨੇ ਇਹਦਾ?
ਤੇ ਫਿਰ ਲਿਖਾਈ ਤੇਰੀ।
ਨਹੀਂ ਫੇਰ ਫੜਤਾ ਲੈ, ਫੜਤਾ ਲੈ।
ਕੀ ਮੰਗਿਆ ਕੀ ਸੀ ਬਾਈ ਨੇ? ਕੀ ਮੰਗਿਆ ਸੀ?
ਦੋ ਹੋਏਗੀ,
ਹੂੰ
ਤਿੰਨ,
ਤਿੰਨਾਂ ਨਗਾਂ ਦਾ ਸੌਦਾ ਬਾਈ?
ਹਾਂਜੀ।
ਦੋਵਾਂ ਦਾ।
ਪੰਜ,
ਕਿੰਨਾ ਦਾ?
ਸੱਤ, ਅੱਠ, ਨੌ, ਦਸ, ਸਾਢੇ ਦਸ।
ਉਹ ਡੇਢਾ ਚੱਕਿਆ।
ਬਸ ਛੋੜ ਨਾ।
ਨਹੀਂ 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 ਨਹੀਂ।
ਨਹੀਂ ਨਹੀਂ, ਜਮਾਂ ਹੀ ਸੱਟ।
ਆਹ
ਕੁਛ ਨਹੀਂ ਦੇਣਾ, ਬਸ ਮੰਨਿਆ ਕਰ ਬਸ।
ਨਾ।
ਮੈਨੂੰ ਐਂ ਤਾਂ ਪੱਲੇ ਪਾ ਦੇ ਵੀ ਕਾਲਾ ਕਾਲਾ।
ਪੰਜ ਸੌ ਹੋਰ ਦੇ ਦੇ ਤੇ ਲਿਖਾਈ ਕਰਾ ਦੇ।
ਤਿੰਨ ਸੌ ਗਿਆ ਤੂੰ।
ਹਾਂ, ਪੰਜ ਸੌ।
ਨਹੀਂ ਫਿਰ ਧੱਕਾ ਕਰੀ।
ਲਿਆ ਕੇ ਤੂੰ ਓਏ।
ਕਿੰਨੇ ਚ ਕਰਤਾ?
ਨਹੀਂ ਧੱਕਾ। ਨਹੀਂ ਧੱਕਾ, ਜਮਾ ਹੀ ਨਹੀਂ ਧੱਕਾ।
ਫਿਰ ਲਿਖਾਈ ਤੂੰ ਕਰਵਾ ਦੀ।
ਹੁਣ ਲੈ ਫੇਰ।
ਫਿਰ ਲਿਖਾਈ ਤੂੰ ਕਰਵਾ ਦੀ।
ਪੈ ਗਈ ਯਾਰ।
ਛੇ ਸੌ ਰੁਪਏ ਪੱਲੇ ਪਊ ਤੇਰੇ, ਲਿਖਾਈ ਤੂੰ ਕਰਵਾ ਦੀ ਬਸ। ਮੈਨੂੰ ਹਿਸਾਬ
ਫਿਰ ਇੱਕ ਪਾਸੇ ਇੱਕ ਮੈਂ ਦੂਸਰਾ।
ਨਹੀਂ, ਇਹ ਫਿਰ ਧੱਕਾ ਹੋਈ ਹੈ।
ਲੈ ਦੱਸ ਫਿਰ।
ਚੱਲ ਐਂ ਕਰ ਲੈ, ਇਹਦੇ ਦੋ ਸੌ ਮੈਨੂੰ ਮੋੜ ਦੇ, ਇੱਕ ਪਾਸੇ ਤੂੰ ਕਰਾ ਲੈ, ਇੱਕ ਪਾਸੇ ਮੈਂ ਕਰਾ।
ਹਾਂ। ਲੈ ਦੱਸ ਯਾਰ।
ਗੱਲ
ਉਹੀ ਗੱਲ ਘੁੰਮੇ, ਕੋਈ ਕਸਰ ਨਹੀਂ ਛੱਡੀ।
ਤੂੰ ਪੰਜ ਸੌ ਦੇ, ਅਸੀਂ ਆਪਦੀ ਕਰਾਵਾਂਗੇ, ਤੂੰ ਆਪਦੀ ਕਰਾ ਲਈ।
ਨਹੀਂ ਫੇਰ ਨਹੀਂ ਯਾਰ, ਫਿਰ ਕੰਮ
ਕੀ ਰੌਲਾ ਕੀ ਹੈ? ਕਿੱਡਾ ਕੁ ਰੌਲਾ ਨਵੇੜੋ ਯਾਰ।
ਪਿੱਛੇ ਅੜੀ ਆ ਇਹਨਾਂ ਦੀ।
ਹਾਂ।
ਇਹ ਕਹਿੰਦਾ ਲਿਖਾਈ ਤੂੰ ਆਪੋ ਆਪਣੀ ਸੀਗੀ, ਮੈਂ ਕਿਹਾ ਚੱਲ ਲਿਖਾਈ ਤੂੰ ਕਰਵਾ ਦੇ, ਐਂ ਕਿਹਾ।
ਮੈਂ ਕਿਹਾ ਪੰਜ ਸੌ ਦੇ ਦੇ, ਲਿਖਾਈ ਆਪੋ ਆਪਣੀ।
ਹਾਂ, ਉਹੀ ਗੱਲ ਆ ਨਾ।
ਅੱਛਾ।
ਪੰਜ ਸੌ ਤੈਨੂੰ ਦਊਂਗਾ, ਪੂਰੇ ਕਰਕੇ ਜਾਊਂ ਪੈਸੇ ਤਾਂ। ਹੁਣ ਤਾਂ ਇੱਥੇ ਪਸ਼ੂ ਦਾ ਉਧਰ ਲੈ ਵੀ ਲੈਣੇ ਆ ਮੈਂ।
ਕਿਹੜੀਆਂ ਕਿਹੜੀਆਂ ਪੱਠਾਂ ਲਿਆਈ ਬਾਈ ਫੜ ਕੇ?
ਇੱਕ ਆ ਬਾਈ, ਦੋ ਇੱਧਰ ਫਿਰਦੇ।
ਆਹ ਪੱਠ ਵੀ ਨਾਲ ਆ?
ਹਾਂ।
ਔਰ ਇਹਨੂੰ ਕਰੀਂ ਬਾਈ।
ਉਹ ਵੀ ਫੜ ਕੇ ਲਿਆ, ਕਿੱਧਰ ਗਈਆਂ ਏ?
ਇੱਕ ਆਹ ਕਾਲੀ ਲਿਆ ਬਾਈ ਹੈ।
ਨਾ ਇਹ ਨਾ ਕਰ,
ਠੀਕ ਹੈ, ਲਿਖਾਈ ਆਪਦੀ ਆ।
ਆਹ ਜੋੜੀ ਆ ਬਾਈ।
ਨਾ ਬੁੱਗੇ, ਐ ਨਾ ਕਰ, ਮੈਂ ਕਿਸੇ ਨਾਲ ਕੀਤਾ ਹੀ ਨਹੀਂ ਤੇਰੇ ਨਾਲ।
ਉਹ ਗਲੋਂ ਫਾੜੇ ਨੂੰ ਸੰਗ ਆ ਕਾਨਾ ਛੱਡ ਦੇ, ਦੋਵੇਂ ਦਿਖਾ।
ਸਹੀ ਹੈ ਯਾਰ, ਲੱਸੀਆਂ।
ਤਿੰਨਾਂ ਦਾ ਕਿੰਨਾ ਕੀਤਾ?
ਉਹ ਲਿੱਸਿਆਂ ਤੇ ਮੈਂ ਆਖਿਆ ਪੰਜ ਸੌ ਦੇ ਦੇ ਤੇ ਲਿਖਾਈ ਮੈਂ ਆਪਦੀ ਕਰਾਉਂ, ਤੂੰ ਆਪਦੀ ਕਰਾ ਲਈ।
ਮੈਂ ਲਿਖਾਈ ਇਹ ਇਹ
ਕਿੰਨਾ ਹੁਣ? ਗਿਆਰਾਂ ਦੇਤਾ ਤੂੰ?
ਸਾਢੇ ਦਸ ਆ, ਮੈਂ ਗਿਆਰਾਂ ਦੇ ਦੇ।
ਸਾਢੇ ਪੰਜ ਸੌ ਹੋਰ ਦੇ ਨਾਲ ਲਾ ਲਿਖਾਈ, ਮੈਂ ਕਹਿੰਦਾ ਚੱਲ ਤੂੰ ਕਰਾ ਦੀ ਫਿਰ ਦੱਸ।
ਹਾਂ,
ਨਾ।
ਉਹ ਮੈਂ ਗਿਆ। ਚਲੋ ਆਪੋ ਆਪਣੀ ਕਰੋ ਯਾਰ ਕੰਮ।
ਆਪੋ ਆਪਣੀ ਤਾਂ ਕਹੀ ਜਾਂਦਾ ਹੈਗਾ ਇਹ।
ਚਲ ਐ ਕਰੀ ਯਾਰ, ਗੱਲ ਸੁਣ, ਆ ਆ ਫੜ, ਆ ਫੜ, ਤਿੰਨ ਸੌ ਤੂੰ ਦੇ ਦੀ, ਸੌ ਇਹ ਦੇ ਦੂਗਾ, ਬਸ ਕੰਮ ਜਾ ਲਿਖਾਈ ਦਾ।
ਹਾਂ, ਪੰਜ ਸੌ ਦੇ ਦੇ। ਕਿਵੇਂ?
ਨਹੀਂ, ਤਿੰਨ ਪਸ਼ੂ ਆ।
ਤੇ ਆ ਯਾਰ,
ਤਿੰਨ
ਹਾਂ, ਮੈਂ ਆਪਦੀ ਕਰਾਉਣਾ, ਇਹ ਆਪਦੀ ਕਰਾ ਦੂਗਾ।
ਤੇ ਤਿੰਨਾਂ ਨਾਲ ਹੋਇਆ ਤਾਂ
ਹਾਂ,
ਹਾਂ ਚੱਲ ਐ ਕਰ ਯਾਰ,
ਕਿੰਨੇ ਦਾ ਕਰਤਾ ਤਿੰਨਾਂ ਦਾ?
ਗਿਆਰਾਂ ਹਜ਼ਾਰ।
ਗਿਆਰਾਂ ਦਾ, ਲਿਖਾਈ
ਤਿੰਨਾਂ ਦਾ
ਚੱਲ ਦੋ ਸੌ ਤੂੰ ਦੇ ਦੀ ਯਾਰ, ਤਿੰਨ ਸੌ ਤਾਂ ਦੇਣਾ ਹੀ ਹੈ ਤੂੰ।
ਆਪੋ ਆਪਣੀ। ਹਾਂ,
ਤਿੰਨ ਸੌ ਦੇਣਾ ਤੇ ਚਾਰ ਸੌ ਦੇ ਦੀ ਤੂੰ,
ਦੇਣੀ ਆ ਦੇ ਦਿੰਦੇ, ਜਿਵੇਂ ਮਰਜ਼ੀ ਆ।
ਆ ਵੀ ਵੇਚੀ ਆ
ਮਜ਼ਾ ਹੋ ਗਿਆ।
ਚੱਲ ਠੀਕ ਆ।
ਗਿਆਰਾਂ ਹਜ਼ਾਰ ਦੇ।
ਚਲ ਆ ਯਾਰ, ਪੈਸੇ ਮਾੜੇ
ਲਓ ਵੀ ਆ ਵੀ ਨਾਗ ਵੇਚੀ ਆ।
ਲੈ
ਪੈਸੇ ਉਹ ਬੱਕਰਾ
ਲੈ ਲਾ ਹਰਜੀਤ, ਕਿੰਨਾ ਕਹਿੰਦਾ ਮੈਂ ਲੈਣੀ ਆ ਆਹ। ਸੌਦਾ ਤਾਂ ਹੋ ਗਿਆ ਹੁਣ, ਤੂੰ ਕਿੱਥੇ? ਸੌਦਾ ਕੋਈ ਨਾ ਵਿੱਚੋਂ ਆਈ, ਹਜੇ ਤਾਂ ਦੇਣੇ ਆ ਪੈਸੇ ਤੇ ਜ਼ਬਾਨ ਤਾਂ ਨਹੀਂ ਹੋਈ ਅਜੇ।
ਹੋ ਗਿਆ ਉਹਦਾ,
ਬੱਕਰਾ ਲੈ ਲੈ।
ਸੌਦਾ ਹੋ ਗਿਆ ਬਈ।
ਸੌਦਾ ਹੋ ਗਿਆ।
ਕਿੰਨੇ ਟਾਈਮ ਤੋਂ ਲੈ ਕੇ?
ਹੋ ਗਿਆ ਉਹਦਾ ਪੈਸੇ
ਧੱਕਾ ਨਾ।
ਇਹਦਾ ਰੂਮ
ਆ ਲੈ ਵਧਾਈ।
ਲਓ ਵੀ ਆਹ ਤਿੰਨ ਨਾਗ ਹੋ ਗਿਆ ਗਿਆਰਾਂ ਹਜ਼ਾਰ ਦੇ।
ਦੋ ਸੌ ਲਿਖਾਈ।
ਚਲੋ ਕਰਾਓ ਲਿਖਾਈ ਕਰਾਓ ਆ ਕੇ।
ਲਿਖਾਈ ਕਰਾਓ ਬਾਈ। ਕਿਹੜਾ ਪਿੰਡ ਸੀ ਆਪਣਾ ਬਾਈ?
ਪੰਜ ਗਰਾਈ ਬਈ।
ਲਓ ਬਾਈ ਪੰਜ ਗਰਾਈ ਤੋਂ ਆਏ ਸੀ। ਬਹੁਤ ਬਹੁਤ ਧੰਨਵਾਦ ਬਾਈ ਸੌਦਾ ਕਰਨ ਦੇ ਲਈ। ਤੇ ਆਹ ਬਾਈਆਂ ਦਾ ਪਿੰਡ ਹੈਗਾ ਗੁਰੂ ਕਾ ਕੋਠਾ। ਤੇ ਵਧੀਆ ਵੇਖ ਗਿਆ ਬਾਈ।
ਅਗਲਾ ਸੌਦਾ ਦੋਸਤੋ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਮੇਰੇ ਵੀਰ। ਆ ਬਾਈ ਕਿੰਨੇ ਚ ਕਰਤਾ ਹੁਣ?
ਕੀ ਹੈ ਲਿਖਾਈ ਉਹ ਕਰਾਉਣਗੇ ਹੁਣ। ਹਾਂ ਗਿਆਰਾਂ ਹਜ਼ਾਰ ਦੀ ਹੋ ਗਈ ਬਈ, ਲਿਖਾਈ ਖਰੀਦਣ ਵਾਲਿਆਂ ਦੀ ਹੈ।
ਅੱਛਾ ਆਹਾ ਬੱਕਰੀ,
ਜਾਓ ਖੋਲੋ ਬਈ ਲਿਖਾਈ ਤੇਰੀ ਮੈਂ ਮਾਰੂੰਗਾ ਤੈਨੇ।
ਓਏ
ਅਰੇ ਨਹੀਂ ਨਹੀਂ,
ਜਾ ਸਹੀ ਹੋ ਜਾ ਹੋ ਗਈ।
ਆਹਾ ਬਾਈ ਬੱਚੇ ਵਿਖਾਈ ਬਾਈ ਇੱਧਰ।
ਹਾਂ ਬਈ ਆ ਬਰਬਰੀ ਦੋ ਬੱਚੇ ਆ, ਦੋ ਬੱਚੇ ਆ।
ਦੋ ਬੱਚੇ
ਲਓ ਕਿੰਨੇ ਦੀ? ਗਿਆਰਾਂ ਦੀ ਕਰਤੀ।
ਗਿਆਰਾਂ ਦੀ ਕਰਤੀ।
ਠੀਕ ਆ ਬਾਈ, ਠੀਕ ਆ। ਲਓ ਵੀ ਉਹ ਦੋ ਬੱਚੇ ਆ, ਬਰੀਡਰ ਆ ਮਗਰ ਇਹਦੇ,
ਖੋਲੋ
ਆਏ ਬੱਤੇ
ਤੇ ਆ ਬੱਕਰੀ ਆ ਗਿਆਰਾਂ ਹਜ਼ਾਰ ਦੀ।
ਖੋਲ,
ਬਾਈ ਕਿਹੜਾ ਪਿੰਡ ਆਪਣਾ?
ਗੁਰੂ ਸਾਹਿਬ
ਗੁਰੂ ਸਾਹਿਬ।
ਗਣਾਓ ਪੈਸੇ, ਗਣਾਓ
ਬਾਈ ਆਪਣਾ ਕੋਠਾ ਗੁਰੂ ਦਾ।
ਆਪਣਾ ਪਿੰਡ ਕੋਠਾ ਗੁਰੂ।
ਠੀਕ ਆ ਬਾਈ ਜੀ, ਪੈਸੇ ਗਿਣਾ ਦਿਓ ਬਾਈ।
ਗਣਾ ਪੈਸੇ ਗਣਾ।
ਲਗਾਈ ਇਹਨੇ ਕਢਾਉਣੀ ਆਪੇ ਕਰਾਊਗਾ ਯਾਰ, ਤੂੰ ਖੜਾ ਰਹਿ, ਤੂੰ ਪੈਸੇ ਪਾ ਦੇ ਜੇ
ਉਹ ਇਹੀ ਕਰਾਊਗਾ, ਮੈਂ ਦੇ ਦੂੰ ਕੋਲ ਸੌ ਰੁਪਿਆ, ਤੂੰ ਚੁੱਪ ਕਰਕੇ ਪੈਸੇ ਪਾ ਦੇ
ਉਹ ਸੋਨਾ ਮਰ ਜਾਏਗਾ ਤੂੰ।
ਕੀ ਭਾਲਦਾ ਹਾਂ ਤੂੰ ਮੈਥੋਂ
ਤੇ ਤੂੰ ਮਰ ਜਾਏਗਾ।
ਉਹ ਵੇਖੀਓ ਬਾਈ ਆ ਸਾਹਮਣੇ ਨਾ ਇਹ ਕੰਮ ਕਰੀ।
ਬਈ ਨਾ ਕਰੀ ਯਾਰ।
ਚਲੋ ਆ ਜਾ।
ਉਹ ਬਾਈ
ਹਾਂ ਹਾਂ ਲਿਖਾਈ ਇਹਨਾਂ ਦੀ ਇਹ ਕਿਉਂ ਘਬਰਾਈ ਇਹਨਾਂ ਤੋਂ?
ਚੁੱਪ ਨਹੀਂ ਕਰੀ ਨਗਦ ਪੰਜ
ਲਿਆਂਦਾ ਵੀ ਲੜੀ ਜਾਂਦਾ।
ਲਓ ਵੀ ਪੈਸੇ ਗੂਗਲ ਪੇ ਕਰਨੇ ਆ।
ਗੂਗਲ ਪੇ ਕਰ ਦੇ।
ਲਓ ਵੀ ਪੈਸੇ ਗੂਗਲ ਪੇ ਕਰਨੇ ਆ ਤੇ ਸੌਦਾ ਸਿਰੇ ਚੜ ਗਿਆ।
ਨਗਦ ਮੈਂ
ਅਗਲਾ ਸੌਦਾ ਤੁਹਾਨੂੰ ਦਿਖਾਵਾਂਗੇ ਦੋਸਤੋ। ਆ ਤਿੰਨ ਨਗ ਗਿਆਰਾਂ ਹਜ਼ਾਰ ਦੇ ਹੋਏ।
ਗੜਾ ਬਾਈ
ਜਾਂ ਗਣਾ ਗਿਆਰਾਂ ਸੱਤ ਸੌ ਦੀ ਕਰਤੀ, ਪੰਜ ਸੌ ਨੱਬੇ ਨਾਲ।
ਕਿੰਨੇ ਚ ਕਰਤੀ ਹੁਣ? ਠੀਕ ਆ ਬਈ, ਉਹੀ ਬੱਕਰੀ।
ਪੰਜ ਸੌ ਇਹਨੂੰ ਦੇ ਦੇ, ਪੰਜ ਸੌ ਇਹਨੂੰ ਦੇ, ਲਿਖਾਈ
ਅੰਦੇ ਦੇ ਦੇ ਲੈ ਪੰਜ ਸੌ ਦੇ ਮੈਨੂੰ।
ਪੰਜ ਸੌ ਇਹਨੂੰ ਦੇ, ਬਾਈ ਨੂੰ ਦੇ।
ਦੋ ਵਾਰਾ ਕਰਾਓ।
ਹਾਂ
ਚੱਲ ਫਿਰ
ਸਹੀ ਗੱਲ ਆ। ਦੋ
ਆ ਸੌ ਫੜਾ ਰੇ ਸਾਈ ਵਾਲਾ
ਚੱਲ ਲਿਆ ਲਿਆ ਕੇ ਨਾ ਕਿਆ ਕਿਤੇ ਖਰਚੇ ਕਰਾ ਲਾਂ ਚੱਕਣ ਜੀ ਯਾਰ।
ਲੈ ਬਾਈ ਇੱਧਰ ਨੂੰ ਹੋ ਕੇ ਪੈਸੇ ਗਿਣਾ ਦਿਓ, ਉਧਰ ਨੂੰ ਹੀ ਗਿਣਾ।
ਦਵਾ ਦੇ
ਪੈਸੇ ਤੇ ਨਹੀਂ ਦੇ ਲਿਆ ਕੋਈ ਨਾ, ਮੈਂ ਉਹਨੂੰ ਦੇ ਦੂੰ।
ਉਰੇ ਆ ਗੱਲ।
ਇਹਨੂੰ, ਪੰਜ ਸੌ ਦੇ ਦੇ ਕੱਲਾ,
ਇਹਨੂੰ ਪੰਜ ਸੌ ਦੇ, ਤੂੰ ਲਿਖਾ ਤੇ ਆਪੇ ਦੇ ਦੇ ਪੈਸੇ ਦੇ ਦੀ ਯਾਰ ਬਸ।
ਚਲੋ ਜੀ,
ਪੰਜ ਸੌ ਨਫੇ ਨਾਲ ਦੇ ਦੀ, ਪੰਜ ਸੌ ਨਫੇ ਨਾਲ ਦੇ ਹੀ ਦੀ, ਦੇ ਪੈਸੇ।
ਲਿਆ ਲਿਆ ਬਸ ਦੇ ਦੇ, ਹੁਣ ਨਿਮੜ ਲੈ ਨਾਲ।
ਆਓ ਲਿਖਾਈ ਕਰਾਓ ਪਹਿਲਾਂ ਦੋ ਵਾਰਾਂ,
ਚੱਲ
ਚਲੋ ਜੀ।
ਜਦੋਂ ਹੋ ਗਈ
ਬਰਬਰੀ ਬੱਕਰੀ ਦੋ ਵਾਰੀ ਵਿਕ ਗਈ ਬਾਈ, ਤੁਹਾਨੂੰ ਦਿਖਾ ਦਿੰਨਾ।
ਦੋ ਵਾਰਾਂ ਲਿਖਾਈ।
ਆਹ ਬੱਕਰੀ ਦੁਬਾਰਾ ਵਿਕ ਗਈ ਪੰਜ ਸੌ ਨਫੇ ਨਾਲ, ਲਿਖਾਈ ਲੈਣ ਵਾਲੇ ਨੇ ਕਰਾਉਣੀ ਆ। ਸਾਢੇ ਗਿਆਰਾਂ ਦੀ ਵਿਕ ਗਈ ਇਹ ਸੱਤ ਸੌ ਨਫੇ ਨਾਲ, ਪੰਜ ਸੌ ਉਹਨੂੰ ਮਿਲਣਾ ਤੇ ਦੋ ਸੌ ਲਿਖਾਈ ਦਾ ਹੋਇਆ। ਇੱਕ ਬਾਈ ਆਪਾਂ ਲਿਆ ਇਹ, ਤੇ ਕਿਹੜਾ ਪਿੰਡ ਆਪਣਾ?
ਹਾਂਜੀ, ਮੇਹਰ ਸਿੰਘ ਵਾਲਾ ਜੀਰੇ ਕੋਲ।
ਮਿਹਰ ਸਿੰਘ ਵਾਲਾ।
ਹਾਂਜੀ,
ਠੀਕ ਆ ਜੀ। ਕਿੰਨੇ ਦਾ ਲੈ ਲਿਆ ਬਾਈ?
ਇਹ ਪੰਜ ਦਾ ਲਿਖਾਈ ਬਾਈ ਦੀ।
ਠੀਕ ਆ, ਵੇਚਣ ਵਾਲੇ ਦੀ ਲਿਖਾਈ।
ਹਾਂਜੀ,
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ। ਪੈਸੇ ਆ ਗਏ?
ਦਿੰਨੇ ਦਿੰਨੇ ਦਿੰਨੇ।
ਦਿਓ ਪੈਸੇ ਬਾਈ, ਪੈਸੇ ਦਿਓ।
ਕਿੱਧਰ ਗਿਆ ਲਾਭ ਸਿੰਘ?
ਇਧਰ ਸਾਹਮਣੇ ਆ ਜਾਓ ਪੈਸੇ
ਅਰੇ ਆ ਪੈਸੇ ਦੇ ਜਾ ਉਰੇ ਇੱਧਰ।
ਇੱਕ ਸੋਈ ਆ।
ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ।
ਗਿਣ ਲਾ ਬਾਈ ਪੈਸੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਠੀਕ ਆ ਬਾਈ,
ਹਾਂਜੀ, ਗਿਣ ਲਾ ਬਈ।
ਜਿੱਤ ਗਿਆ ਵੀ, ਜੰਗ ਜਿੱਤ ਗਿਆ ਮੁੰਡਾ।
ਠੀਕ ਆ ਬਾਈ, ਓਕੇ ਬਾਈ।
ਲੈ ਲੈ
ਆਪਣਾ ਕਿਹੜਾ ਪਿੰਡ ਸੀ ਬਾਈ?
ਲਿਖਾਈ ਕਰਾ ਦੇ ਬਈ।
ਛੋਟੀ ਪੰਜ ਕਰਾਈ।
ਛੋਟੀ ਪੰਜ ਗਰਾਈ ਤੋਂ ਬਾਈ ਆਏ ਸੀਗੇ ਤੇ ਆ ਬੱਕਰਾ ਵੇਚ ਬਾਈ।
ਆਪੋ ਆਪਣੀ।
ਲੱਖੇ ਵਿਖਾਈ ਬੱਕਰੀ ਆ ਲਈ ਆ
ਝਾਂਜਰ ਤਾਂ ਜ਼ਰੂਰੀ ਹੈ ਸੰਜੂ।
ਆਬਾਦੀ
ਉਹਦੇ ਹੋ ਨੇੜੇ।
ਝਾਂਜਰ
ਨਵਾਂ ਝੋਲਾ ਲਿਆ ਕੇ ਦੇ ਵੀ ਏ।
ਕਿੰਨੇ ਦੀ ਕਰਤੀ ਇਹ?
ਸਾਢੇ ਚੌਦਾਂ ਦੀ ਕਰਤੀ, ਲਿਖਾਈ ਸੰਜੂ ਦੀ ਆ ਵੇਚਣ ਵਾਲੀ।
ਠੀਕ ਆ ਬਈ, ਸਾਢੇ ਚੌਦਾਂ ਹਜ਼ਾਰ ਦਾ ਸੌਦਾ ਹੋ ਗਿਆ।
ਛੱਡ ਦੇ ਬੱਚਾ, ਝੰਗਾ ਲੈ।
ਛੱਡ ਗਾ, ਵੇਖ ਲਈ ਕਿਤੇ ਲੱਤਾਂ ਤੱਕ।
ਨਾ ਨਾ ਨਾ, ਉਹ ਨਹੀਂ ਲੱਤਾਂ ਚੱਕਦੀ, ਸਹੀ ਆ।
ਆਪਦੀ ਇਹ ਬੱਚਾ ਆਪਦਾ ਇਹਦਾ, ਐ ਕਿਵੇਂ ਚੱਕ ਜੂਗੀ?
ਕੋਈ ਪਤਾ ਨਹੀਂ ਅੱਜ ਕੱਲ੍ਹ, ਦੇਖ ਲਿਓ।
ਚੁੰਗਲ ਵਾਲੀ ਦਾ ਭਰਾ ਲੱਤਾਂ ਹੁਣ ਵੇ ਲੰਗਾ।
ਨਹੀਂ ਨਹੀਂ, ਸਹੀ ਆ, ਵੇਖਣਾ ਕੀ ਆ ਹੁਣ, ਇਹਦਾ ਕੀ ਆ, ਬੰਦੇ ਹੀ ਆ।
ਹਾਂ ਯਾਰ, ਉਹ ਹੱਥ ਦਾ ਨਾਲ ਹੀ ਆ ਮੇਰਾ।
ਨਹੀਂ ਮਾਰ।
ਕੰਮ ਕੀਤਾ ਕਿੱਧਰ ਝਾਕੀ ਜਾਂਦਾ।
ਠੀਕ ਹੈ, ਬਹੁਤ ਵਧੀਆ। ਬਸ ਕਰ, ਬਸ ਕਰ, ਕਰ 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 ਕਰ।
ਝੋਲਾ ਨਵਾਂ ਪਾ ਯਾਰ, ਟੋਰੀ ਗਾਲੀ ਬਠੇ।
ਸਾਢੇ ਚੌਦਾਂ ਦੀ ਕਰਤੀ ਬਾਈ।
ਸਾਢੇ ਚੌਦਾਂ ਹੀ ਲਿਖਾਈ ਸੰਜੂ ਦੀ।
ਠੀਕ ਆ ਬਾਈ।
ਨਹੀਂ, ਢੋਲਾ ਨਮੋ ਦੇ ਦੋ।
ਕਿਹਦੇ ਕੋਲੇ ਆ ਇਹ?
ਆ ਦੇ ਇਹਨਾਂ ਬਾਈਆਂ ਕੋਲੇ। ਆ ਜਾਓ ਬਾਈ ਯਾਰ, ਇੱਕ ਜਣਾ ਆ ਜਾਓ ਯਾਰ, ਕਾਹਤੋਂ ਸੰਗੀ ਜਾਂਦੇ ਯਾਰ? ਆ ਜਾ ਯਾਰ।
ਲੋੜੀ ਵੀਡੀਓ ਸੌਦਾ ਕਰ ਲੈਂਦੇ ਅਸੀਂ ਯਾਰ।
ਕੋਈ ਨਹੀਂ ਯਾਰ।
ਕੋਈ ਗੱਲ ਨਹੀਂ ਬਾਈ ਯਾਰ।
ਕਿੰਨੇ ਦੇਣੀ ਆ? ਲਾਖ ਦਾ ਦੇ। ਪੈਸੇ ਤਾਂ ਲਾਏ ਸਹੀ ਇਹਨੇ।
ਕਿੰਨੇ ਲਾਤੇ?
ਛੇ ਹਜ਼ਾਰ ਰੁਪਇਆ।
ਪੈਸੇ ਵਧੀਆ ਲਾਤੇ ਯਾਰ ਬਾਈ।
ਤੂੰ ਦੱਸ। ਅੱਠ ਨਹੀਂ ਕਰਦੇ। ਨਹੀਂ ਹੁੰਦੀ ਜਾਂ ਲਿਖਾਈ ਇਹ ਕਰਾ ਦੇ ਬਾਈ ਕਰਦਾ।
ਚੱਲ ਹੋ ਗਈ ਯਾਰ। ਉਹ ਠੀਕ ਆ ਬਾਈ।
ਕਿੰਨਾ ਕੇ ਨਹੀਂ ਯਾਰ ਪੈਸੇ।
ਨਹੀਂ ਨਹੀਂ, ਛੇ ਤਾਂ ਦਿੰਦਾ ਹੀ ਸੀ ਬਾਈ ਯਾਰ।
ਤੇ ਲਿਖਾਈ ਇਹ ਕਰਾ ਦੇਣਗੇ।
ਨਹੀਂ, ਲਿਖਾਈ ਨੂੰ ਕਿੱਡੀ ਕੋਈ ਲਿਖਾਈ ਕੋਈ ਨਾ।
ਉਹ ਨਸਲ ਵੀ ਦੇਸੀ ਆ ਬਾਈ ਯਾਰ, ਦੇ ਦਿਓ ਤੁਸੀਂ, ਨਾ ਐਵੇਂ ਅੜੀ ਕਰੋ।
ਜਿਆਦਾ ਇਹਨਾਂ ਨੂੰ ਮਾਰ ਦੇ ਵਿਚਾਰੇ ਨਾਲ, ਪਹਿਲੀ ਵਾਰੀ ਇਹ ਆਏ ਆ। ਸਹੀ ਆ, ਦੇ ਦੇ।
ਨਹੀਂ ਨਹੀਂ, ਇਹਨੂੰ ਵੀ ਮੇੜਾ ਕਿਹੜਾ ਸੀ ਬਾਬੇ ਨਾਲ ਯਾਰ।
ਹਾਂ ਚੱਲ ਐ ਕਰ ਫਿਰ, ਆ ਲੈ ਫੜ। ਲਿਖਾਈ ਤੂੰ ਕਰਾ ਦੀ, ਸਾਢੇ ਛੇ ਦੀ ਹੋ ਗਈ। ਬਾ ਠੀਕ ਆ, ਲਿਆ।
ਚੱਲ ਦਿਓ, ਦਿਓ ਪੈਸੇ।
ਲਿਖਾਈ ਤੂੰ ਕਰਾਉਣੀ।
ਹਾਂਜੀ ਹਾਂ ਬਾਬਾ ਜੀ, ਮੂੰਹ ਨੂੰ ਕਰ ਲਓ, ਦਿਓ ਪੈਸੇ।
ਸਾ ਬਹੁਤ ਬਣਦੀ ਆ ਨਾ ਵੀਡੀਓ।
ਉਤਲੇ ਦੇ ਦੇ ਯਾਰ, ਪੰਦਰਾਂ ਸੌ ਦੇ ਦੇ, ਪੰਜ ਹਜ਼ਾਰ
ਲੜਾਈ ਹੋਣਾ ਵੀ ਹੋਰ ਹੈ।
ਦੂਜਾ।
ਬਸ ਬਸ, ਹਜ਼ਾਰ ਦੇ ਦੇ, ਪੰਜ ਸੌ।
ਸਿੱਖ ਲਾ ਬਈ ਵੀਡੀਓ ਬਣਾਉਣੀ ਹੈਰੀ।
ਹਾਂ, ਪੰਦਰਾਂ ਸੌ ਹੋ ਗਏ ਤੇ ਪੰਜ ਹਜ਼ਾਰ ਗੂਗਲ, ਪੰਜ ਹਜ਼ਾਰ ਗੂਗਲ ਪੇ ਕਰ ਦੇ।
ਪੰਜ ਹਜ਼ਾਰ ਨਹੀਂ ਕਰਨਾ, ਕਿੰਨਾ ਕਰਨਾ?
ਸਾਢੇ ਛੇ ਦੀ ਹੋਈ ਹੈ ਲਿਖਾਈ ਉਹਨਾਂ ਦੀ।
ਸਾਢੇ ਛੇ ਦੀ?
ਆਹ ਲਿਖਾਈ ਉਹਨਾਂ ਦੀ।
ਕਿੰਨੇ ਲੱਗਿਆ?
ਕਿੰਨੇ ਕਿੰਨੇ ਕਿੰਨੇ?
ਲਓ ਵੀ ਆਹ ਪੱਠ ਦਾ ਸੌਦਾ ਹੋਇਆ, ਤੁਹਾਨੂੰ ਦਿਖਾ ਦਿੰਨੇ ਆ। ਸਾਢੇ ਛੇ ਹਜ਼ਾਰ ਦਾ ਤੇ ਲਿਖਾਈ ਬਾਈ ਨੇ ਕਰਾਉਣੀ। ਬਾਈ ਕਿਹੜਾ ਪਿੰਡ ਆਪਣਾ? ਸਰਾਵਾਂ। ਸਰਾਵਾਂ ਤੋਂ ਆਇਆ ਬਾਈ। ਤੇ ਆਪਣਾ ਕਿਹੜਾ ਪਿੰਡ ਆ ਬਾਬਾ ਜੀ?
ਆਪਣਾ ਕੋਟਕਪੂਰਾ।
ਕੋਟਕਪੂਰਾ, ਇਹਨਾਂ ਦਾ ਕੋਟਕਪੂਰਾ। ਸੌਦਾ ਸਿਰੇ ਚੜ ਗਿਆ।
ਕਿੰਨਾ ਰਹਿ ਗਿਆ?
ਅਗਲਾ ਸੌਦਾ ਤੁਹਾਨੂੰ ਦਿਖਾਉਂਦੇ।
ਇਹ ਦਿੰਨੇ ਆ ਜੀ, ਦਿੰਨੇ ਆ।
ਨਹੀਂ ਉਹ ਭਰਾਵਾ, ਮੈਂ ਉਹ ਮੈਂ ਪੰਜ ਹਜ਼ਾਰ ਦੀ ਦਊਂਗਾ।
ਲਿਆ ਯਾਰ, ਲਿਆ। ਉਹ ਲਿਆ ਯਾਰ।
ਮੈਂ ਹੁਣ ਪੰਜ ਹਜ਼ਾਰ ਦੀ ਦਊਂਗਾ।
ਉਹ ਮੋਟੂ
ਹੋ ਗਈ ਯਾਰ।
ਨਹੀਂ ਹੋ ਗਈ, ਹੋ ਗਈ, ਪੰਜ ਹਜ਼ਾਰ ਦੀ ਦਊਂਗਾ।
ਪੱਚੀ ਸੌ ਦੀ ਹੋ ਗਈ ਬਾਈ।
ਕਿਹੜੀ ਬਾਈ? ਆਹ ਪੱਠ?
ਲਿਖਾਈ ਆਪੋ ਆਪਣੀ।
ਠੀਕ ਆ ਬਾਈ ਜੀ। ਨਿਬੜ ਗਿਆ ਹੁਣ ਕੰਮ?
ਦੀ ਗੱਲ ਨਿਬੜ ਗਈ।
ਕਿੰਨੇ ਚ ਕਰਤਾ?
ਲੱਗੂ ਮੇਰਾ।
ਮੈਂ ਦੇਣੀ ਨਹੀਂ ਪੰਜ ਹਜ਼ਾਰ ਤੇ ਪੰਜ ਹਜ਼ਾਰ ਦੀ ਵੀ ਨਹੀਂ ਦਿੰਦਾ ਮੈਂ।
ਆ ਉੱਤੇ ਤੂੰ ਲਿਆ।
ਫਾਲੇ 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 ਇੱਥੇ ਆ ਫੜ ਲੈ, ਘਾਟਾ ਦਾ।
ਉਹ ਵੱਧ ਦੇ ਦੇ।
ਉਹ ਵੱਧ ਡੱਕਿਆ।
ਜਿਆਦੇ ਹੋਇਆ ਫਿਰਦਾ, ਪੈਸੇ ਨਹੀਂ ਵੱਧ, ਤੂੰ ਹੀ ਵੱਧ ਆ।
ਆ ਲੋ ਜੀ, ਪੱਟ ਲਿਆ ਵੜ ਕੇ ਵੀਡੀਓ ਬਣਾਈ। ਤੇਰੀ ਨਹੀਂ ਬਣਾਉਣੀ, ਪੁਰਾਣੀ ਦੀ ਬਣਾਵਾਂਗੇ ਵੀਡੀਓ। ਲਿਆ ਪੱਟ।
ਨਹੀਂ, ਪ੍ਰਾਹੁਣੇ ਨਾ ਹੋਇਆ, ਪ੍ਰਾਹੁਣੇ ਨਾ ਹੋਇਆ।
ਲਿਆ ਲਿਆ ਹੋਇਆ।
ਪ੍ਰਾਹੁਣੇ ਨਾ ਹੁਣ ਇੱਕੋ ਜਿਹੀ ਹੈ।
ਬਾਈ ਵੀਡੀਓ ਸਹੀ ਬਣਾਉਣਾ, ਸਹੀ ਬੋਲਣਾ।
ਠੀਕ ਆ ਬਾਈ, ਠੀਕ ਆ।
ਲਿਆ ਪੱਟ।
ਹਾਰ ਤਾਂ ਨਹੀਂ।
ਗਾਲ ਨਾ ਕੱਢ ਦੇ ਅੱਗੇ ਵਾਂਗੂ ਕਿਤੇ।
ਸਾਡੇ ਨਾਲ ਦਸ ਰੁਪਏ ਦਿਓ ਬਕਾਈ ਕੋ ਕਰੋ।
ਹੁਣੇ ਤਾਂ ਛੋੜ ਆਪਾਂ ਖੁਸ਼।
ਹੁਣ ਹੋ ਗਿਆ ਕੰਮ, ਨਿਬੜ ਗਿਆ।
ਛੋੜ ਖੋ।
ਬਾਈ ਨਾਲ ਬੋਲਣਾ ਠੀਕ ਹੈ। ਉਰੇ ਆਇਆ ਮੋਟੂ ਨਾਲ ਓਏ।
ਇੱਧਰ ਲੈ ਆ ਯਾਰ। ਉਹ ਭੈਣ ਫੇਰ ਓਵਰ ਓਵਰ ਹੋ ਗਈ।
ਜਿਆਦੇ ਹੋਇਆ ਫਿਰਦਾ ਇਹ ਤਾਂ।
ਆ ਲੋ ਜੀ, ਪੱਟ ਦਿੱਤੀ ਹੈ ਪੱਚੀ ਸੌ ਦੀ।
ਠੀਕ ਆ ਬਾਈ।
ਲਿਖਾਈ ਹੋਈ ਆ।
ਘਰਦਿਆਂ ਦਾ ਨਹੀਂ ਮੰਨੇ ਪ੍ਰਾਹੁਣਾ ਸੀ ਉਹਨਾਂ ਦਾ।
ਅੱਛਾ।
ਪਰ ਸਾਡੇ ਪ੍ਰਾਹੁਣੇ ਨੂੰ ਮਨਾ ਲਿਆ ਮੈਂ।
ਯਾਰ ਅੱਲਾ ਪ੍ਰਾਹੁਣੇ ਫੜ।
ਆ ਬੱਲੇ, ਆ ਆ ਆ ਕਦਰ ਹੋਈ ਆ, ਆ ਕਦਰ ਹੋਈ ਆ ਬਾਈ।
ਦਾ ਮਾਨ ਕੀਤਾ, ਪੰਦਰਾਂ ਸੌ ਘਾਟਾ ਪਾ ਕੇ ਦਿੱਤੀ ਹੈ ਬਾਈ ਨੂੰ।
ਠੀਕ ਆ,
ਸਾਲਾ ਤਾਂ ਨਹੀਂ ਮੰਨਿਆ, ਮੈਂ ਮੰਨੀ ਆ। ਚੱਲ ਯਾਰ।
ਠੀਕ ਆ ਜੀ, ਠੀਕ ਆ, ਬਹੁਤ ਬਹੁਤ ਧੰਨਵਾਦ।
ਓਏ ਗਾਹ ਸਾਲੇ ਨੂੰ ਤਾਂ ਲਿਆਓ ਪ੍ਰਾਹੁਣੇ ਕੋਲੇ।
ਉਹ ਬੱਕਰਾ ਇਹਨੂੰ ਦਵਾਉਣਾ ਆਹ ਪੱਠ ਬਾਬੇ ਨੂੰ ਦਵਾਉਣਾ।
ਆ ਬੱਕਰਾ ਇਹ ਬਾਬਿਆਂ ਕੋਲੇ ਆ ਤੇ ਆ ਪੱਠ ਕਿਹਦੇ ਕੋਲੇ ਆ? ਠੀਕ ਆ, ਕੀ ਹਿਸਾਬ ਕਿਤਾਬ ਆ?
ਇਹਨੇ ਤਾਂ ਮੰਗਿਆ ਚਾਰ ਹਜ਼ਾਰ ਰੁਪਏ ਨਾਲ।
ਠੀਕ ਆ।
ਅਸੀਂ ਫਿਰ ਕਹਿ ਦਿੰਦੇ ਆ, ਇਹ ਵੱਟਾ ਹੱਟਾ ਕਹਿੰਦੇ ਆ।
ਠੀਕ ਆ।
ਆਹ ਲੈ ਫੜ, ਬੋਲੋ ਰੁਪਿਆ ਹਜ਼ਾਰ ਦੇ ਦਾਂਗੇ ਤੈਨੂੰ।
ਨਹੀਂ ਯਾਰ,
ਸਹੀ ਹੈ ਫਿਰ ਆਪਾਂ ਜ਼ਿਆਦੇ ਨਹੀਂ, ਆਪਾਂ ਤੈਨੂੰ ਆ ਕਰ ਦੇਗੇ, ਤੇਰਾ ਚਾਰ ਵੀ ਧੱਕਾ, ਤੈਨੂੰ ਹਜ਼ਾਰ ਰੁਪਏ ਨਾਲ ਦੇ।
ਪੰਜ ਸੌ ਗਿਆ ਭਰਾਵਾ ਨਾਲ।
ਨਹੀਂ ਕਹਿ ਦਾ ਆਪਾਂ ਗਲਤ ਨਹੀਂ, ਆਪਾਂ ਜਿਹੜਾ ਹਰਜਾ ਤੁਹਾਨੂੰ ਲੱਗਦਾ।
ਨਹੀਂ ਪੁੱਗਾ ਰਹਿਣ ਦੋ ਪੰਜ ਸੌ।
ਤੁਹਾਡੇ ਸਾਹਮਣੇ ਲਿਆ ਯਾਰ।
ਬਸ ਹਜ਼ਾਰ ਦੇ ਯਾਰ, ਕੱਢ ਯਾਰ।
ਪੰਜ ਸੌ ਬਾਈ ਦਵਾਂ।
ਹਜ਼ਾਰ ਕਹਿਦਾ ਹੁਣ ਮੈਂ ਕੋਈ ਜ਼ਬਾਨ ਨੂੰ, ਹੁਣ ਮੈਂ ਤਾਂ ਕੋਈ ਆ ਤਾਂ ਹੈ ਨਹੀਂ ਤੈਨੂੰ, ਨਾ ਤਾਂ ਤੈਨੂੰ ਮਾਰਾਂ ਨਾ ਉਹਨੂੰ ਮਾਰਾਂ, ਉਹ ਵੀ ਹਜੇ ਕਹੀ ਜਾਂਦਾ ਹਰਜਾ ਲੱਗਦਾ ਤੇ ਮੇਰਾ ਇਹਨਾਂ ਚੋਂ ਲੈ ਲੈ ਫਿਰ, ਆਹ ਲੈ ਲੈ, ਆਹ ਲੈ ਲੈ ਲੈ। ਬੋਲ।
ਦਾ ਨਦੀ ਨੇ ਗੱਲ।
ਤੇ ਆਹੋ ਫਿਰ ਤੈਨੂੰ ਦਵਾ ਦੇਣਾ ਉਹ ਤੋਂ ਪੈਸੇ ਨਾਲ।
ਆਹੋ।
ਬੋਲ ਕੀ ਲਊਂਗੇ?
ਨਹੀਂ ਫਿਰ ਮੈਨੂੰ ਪਸੰਦ ਹੀ ਨਹੀਂ।
ਦੇ ਯਾਰ।
ਕੀ ਫਰਕ ਕੀ ਆ ਤੁਹਾਡਾ ਯਾਰ, ਜਮਾ ਤਾਂ ਨਿਬੜਿਆ ਪਿਆ।
ਚਾਰ ਸੌ ਰੁਪਇਆ, ਪੰਜ ਸੌ ਗਿਆ।
ਨਹੀਂ, ਹਜ਼ਾਰ ਆਖਿਆ ਮੈਂ ਤਾਂ ਫਿਰ ਹਜ਼ਾਰ ਨਾਲ।
ਲਿਖਾਈ ਦੇ ਦਿਓ।
ਲਿਖਾਈ ਆਪੋ ਆਪਣੀ ਹੋਊਗੀ ਯਾਰ, ਹਜ਼ਾਰ ਲੈ ਲੈ, ਲੈ ਫੜ।
ਪੰਜ ਸੌ ਦਾਂਗੇ।
ਉਹ ਫਿਰ ਮੈਂ ਜਾਇਜ਼ ਕੀਤਾ ਭੂ, ਮੈਂ ਗਲਤ ਕੀਤਾ ਯਾਰ ਬੱਕਰਾ।
ਚੱਲ ਨਾ ਤੇਰੀ ਨਾ ਹੁੰਦੀ ਯਾਰ, ਤੇਰੀ ਨਾ ਹੁੰਦੀ। ਸੱਤ ਸੌ ਰੁਪਏ ਦੇ ਬਾਬਾ ਫੜਾ।
ਉਹ ਨਹੀਂ
ਛੇ ਸੌ ਫੜਾ, ਸੱਤ ਸੌ ਦੇ ਦੇ, ਕੁਛ ਨਹੀਂ ਹੁੰਦਾ, ਦੇ ਦੇ ਫੜਾ ਛੇ ਸੌ ਰੁਪਏ ਫੜਾ ਕੱਢ।
ਮੈਂ ਲਿਖਾਈ ਨਹੀਂ ਲਿਖਾਣੀ ਹੈਗੀ।
ਲਿਖਾਈ
ਲਿਖਾਈ ਤਾਂ ਆਪੋ ਆਪਣੀ ਸੌ ਦੇ ਨਾਲ ਲੱਗਣਾ ਸੌ।
ਲਿਖਾਈ ਆਪੋ ਆਪਣੀ।
ਉਹੀ ਕੰਮ ਹੋ ਗਿਆ।
ਹਾਂ, ਲਿਖਾਈ ਆਪੋ ਆਪਣੀ।
ਨਵੇੜੋ ਖਾ ਬਾਬਾ ਯਾਰ, ਸੌਦਾ ਸਿਰੇ ਚੜਿਆ ਪਿਆ।
ਲਿਖਾਈ ਆ ਕਰਾਓ ਯਾਰ, ਸੱਤ ਸੌ ਦਿੰਦਾ, ਲਿਖਾਈ ਕਰਾ ਲਓ।
ਲਿਖਾਈ ਤਾਂ ਕਰਾਉਣੀ ਪੈਣੀ, ਆਪੋ ਆਪਣੀ ਕਰਾਉਣੀ ਪੈਣੀ, ਸੌ ਉਹਦਾ ਲੱਗੂ, ਸੌ ਉਹਦਾ ਲੱਗੂ।
ਹਾਂਜੀ ਬੋਲੋ ਜੀ।
ਬੱਕਰਾ ਵੀ ਟੁੱਟ ਗਿਆ, ਬੱਕਰਾ ਹੀ ਵੇਖ ਲੈ।
ਨਹੀਂ ਟੁੱਟਣਾ ਤਾਂ ਕੀ ਇਹਨੇ ਵਿਚਾਰੇ ਨੇ ਫੇਰ ਹੁਣੇ ਕੱਲ ਸਵੇਰ ਦਾ ਖਵਾਇਆ ਨਹੀਂ ਕੁਛ।
ਵੀ ਰਾਜੀ ਆ।
ਤੂੰ ਵੀ ਲੈ ਆਇਆ ਸਵੇਰ ਦਾ ਖਵਾਇਆ ਖਵਾਇਆ ਨੀ ਕੁਛ। ਵੇਖ ਲਾ ਵੀ ਤੂੰ ਵੀ ਬੜਾ ਚੈੱਕ ਕਰ ਲੈ ਚੰਗੀ ਤਰ੍ਹਾਂ।
ਕੋਈ ਠਾਨੇ ਮਾਰਾ ਉਹਨੇ ਗੱਡੇ ਦੇਖਾ ਲੱਗਾ ਨੇ ਪੁੱਛ ਲੈ ਮਾਂ ਯਾਰ ਕੋਈ ਲੰਬਰ ਥਾਰਾ ਕਰਨਾ।
ਚੈੱਕ ਕਰ ਲੈ।
ਉਹ ਵੇਖ ਭਰਾਵਾ ਅੰਗਰੇਜ਼ੀ ਬੋਲੀ ਆ।
ਛੱਡ ਦੇ।
ਫੜਾ ਪੈਸੇ ਫੜਾ।
ਪੰਜ ਸੌ ਦਾ।
ਨਹੀਂ, ਜਿਹੜੀ ਕਰ ਲਈ ਜ਼ਬਾਨ ਆਪਾਂ ਮੁੱਕਰਦੇ
ਲਿਖਾਈ ਫਿਰ ਆਪੇ ਕਰਾਇਓ।
ਲਿਖਾਈ ਆਪੋ ਆਪਣੀ ਹੋਊਗੀ ਬਾਈ।
ਨਹੀਂ ਨਹੀਂ ਯਾਰ, ਐ ਨਹੀਂ, ਹੁਣ ਸੌ ਰੁਪਏ ਪਿੱਛੇ ਤੂੰ ਸਾਥੀ ਤੇਰੀ ਮਰਜ਼ੀ, ਫਿਰ ਏਦਾਂ ਨਾ ਕਰ।
ਤੈਨੂੰ ਗੱਲ ਸੁਣ, ਹੁਣ ਗੱਲ ਸੁਣ, ਮੈਂ ਕਿੱਥੇ ਲੈ ਆਇਆ? ਮੈਂ ਹਜ਼ਾਰ ਨਾਲ ਮਕਾਇਆ ਸੀਗਾ, ਤੈਨੂੰ ਫੇਰ ਵੀ ਆਪਾਂ ਕਰਤਾ।
ਧੱਕਾ ਨਾ ਕਰੋ। ਲੈ ਲਿਖਾਈ ਆਪੋ ਆਪਣੀ ਹੈ ਬਾਈ।
ਕਿਵੇਂ ਇਹ ਸੌਦਾ ਆ ਗਿਆ ਹੋਇਆ ਪੱਠ ਨਾ?
ਹਾਂ।
ਤੈ ਪੰਜ ਸੌ ਦਿੱਤਾ।
ਹਾਂ, ਸੱਤ ਸੌ।
ਕਰਾਓ ਲਿਖਾਈ।
ਹੋ ਗਿਆ। ਲਓ ਵੀ ਆ ਬੱਕਰਾ ਬਾਬਿਆਂ ਨੇ ਦੇਤਾ ਤੇ ਉਹ ਜਿਹੜੀ ਪੱਠ ਆ ਇਹ ਗੁਰਪ੍ਰੀਤ ਨੇ ਦੇ ਦਿੱਤੀ।
ਆਪਣੀ ਗਾਨੀ ਤੇ ਗਾਨੀ
ਗਾਨੀ ਲੈ ਜਾ, ਗਾਨੀ ਦਾ ਨਹੀਂ।
ਪੰਜ ਦਿਨ ਮੈਂ ਘੱਟ ਦੇ ਦਊਂਗਾ ਪਸ਼ੂ।
ਉਹ ਬਾ ਫੜਾ ਉਹ ਲਿਖਾਈ ਉਹਦੀ ਕਰਤੀ।
ਮਾਰਨ ਖਿੱਚ ਕੇ ਦੇ।
ਉਹ ਦੇ ਦਿਓ ਭਰਾਵਾ, ਦੇ ਦੇ।
ਲਿਖਾਈ ਸੇ ਕੋਈ ਵਾਰੇ ਵਾਖਰਾ ਠੇਲਾ ਬਾਈ ਦੇਖੀ।
ਕਿੱਡਾ ਖੁਜਲਾ ਹੈਗਾ, ਫੜਾ ਪਰੇ ਯਾਰ।
ਬਾਈ ਹੁਣ ਸਾਡੀ ਪੰਜ ਦੇਤਾਂ ਤੇ ਇਹਨੇ ਪਕੜਾ ਕਿਉਂ ਕੋਲ ਵਿਆਹ ਪੰਤਾਲੀ ਸੌ ਨੂੰ ਕੀਮ ਦੇ ਦੇ।
ਲੈ ਦੱਸ।
ਅਗਾ ਪੱਚੀ ਸੌ ਦੀ ਪਾੜ ਦੇ ਦਿੱਤੀ।
ਲਈ ਆ ਪਕੜੀ ਨੇ।
ਵਧੀਆ ਦਾ ਘਾਟਾ ਪਈ ਜਾਂਦਾ ਤੈਨੂੰ।
ਘਾਟਾ ਹੀ ਪੈਂਦਾ ਨਾ।
ਕਿੰਨੇ ਦਿਨਾਂ ਬੱਕਰਾ ਹੋਈ?
ਉਹ ਬੱਕਰੇ ਦਾ ਦੋ- ਦੋ ਬੰਦਾ ਰਸ਼ਾ ਲਿਆ, ਇਹ ਨਹੀਂ ਦੇਣ ਵਾਲਾ ਬੰਦਾ।
ਉਹ ਦੇ ਦੇ।
ਬੰਦਾ ਦੇਣ ਵਾਲਾ ਹੈ ਹੀ ਨਹੀਂ।
ਲਾ ਦੇ, ਲਾ ਦੇ।
ਭੈਣ ਦੀ ਲਾਣ ਦੇਣੀ।
ਆ ਉਹ ਵੇਖ ਵੇਖ ਆਹ। ਦੇ ਪੈਸੇ ਬਾਈ, ਹੁਣ ਮੁੱਕਰ ਕੇ ਵਿਖਾਵੇ ਯਾਰ। ਕੱਢ ਪੈਸੇ। ਹੋਰ ਯਾਰ ਕੀ ਖੱਸੀ ਝਗੜਾ ਪਾਈ ਬੈਠੇ ਆ। ਲਓ ਵੀ ਆ ਬੱਕਰਾ ਸਿਰੇ ਚੜਾ ਦੇ ਪੰਜ ਹਜ਼ਾਰ ਇਹਨੂੰ।
ਕਰਾਓ ਲਿਖਾਈ।
ਪੰਤਾਲੀ ਸੌ।
ਚੜਾਤਾ ਸਿਰੇ। ਚੱਲ ਪੰਤਾਲੀ ਸੌ ਦੇ ਦੇ, ਲਿਖਾਈ ਇਹ ਕਰਾ ਦੇਣਗੇ।
ਉਹ ਲੈ ਲੈ ਪੰਜ ਲੈ ਲੈ, ਮਰਦਾ ਮੇਰੇ ਵਰਗੇ ਕਿੱਥੇ ਬੰਦੇ ਮਿਲਦੇ ਭਰਾਵਾ।
ਇਹਦੇ ਵਰਗੇ ਗੱਲ ਕਿੱਥੇ, ਇਸੇ ਨੂੰ ਸਹੁੰ ਪਵਾ ਕੇ ਪੁੱਛ ਵੀ ਇਹਨੂੰ ਕਿੰਨੇ ਪੈਸੇ ਦਿੰਦੇ।
ਉਹ ਸਦਾ ਨਹੀਂ ਬਾਗੀ ਬੁਲਬੁਲ ਬੋਲੇ ਤੇ ਸਦਾ ਨਾ ਮੌਜ ਬਹਾਰਾਂ।
ਬੱਕਰਾ ਹੀ ਆ। ਲਿਖਾਈ ਮੇਰੀ ਹੋ ਗਈ ਪੰਤਾਲੀ ਸੌ ਤੈਨੂੰ ਕਰਦਾ ਆ ਗਿਆ।
ਇਹਨੇ ਆਖਿਆ ਸੀਗਾ, ਕਹਿੰਦਾ ਵੀ ਸੱਤ ਦਾ ਬਾਈਆਂ ਨੇ ਲਿਆ ਸੀਗਾ, ਸੱਤ ਦਾ ਲੈ ਜਾ।
ਠੀਕ ਆ।
ਤੇ ਇਹ ਕਹਿੰਦੇ ਆ ਛੇ ਹਜ਼ਾਰ ਰੁਪਏ ਦਾ।
ਠੀਕ ਆ।
ਤੇ ਜਾਇਜ਼ ਆਪਾਂ ਕਰਦੇ।
ਕਰ ਦੇ ਯਾਰ।
ਆਹ ਲੈ ਫੜ। ਲਿਖਾਈ ਹੋਊਗੀ ਆਪੋ ਆਪਣੀ, ਪੈਂਹਠ ਸੌ ਦਾ ਹੋ ਗਿਆ।
ਚਲੋ ਠੀਕ ਆ।
ਨਾ ਉਹਦਾ।
ਬਾ ਫੜਾ ਦੇ। ਚੱਕ ਕਹਿਰਾ ਕਾਲਾ ਬੱਕਰਾ ਨਾਲੇ ਰਾਜੀ ਪਲਿਆ ਫੁੱਲ ਆ। ਪੈਂਹਠ ਸੌ ਦਾ ਹੋ ਗਿਆ। ਲੈ ਬਾਬਾ ਦਿਓ ਪੈਸੇ, ਦਿਓ ਪੈਸੇ ਬਾਈ, ਨਿਬੜ ਗਿਆ ਕੰਮ।
ਬਾਈ ਖੜ ਜਾ, ਪਹਿਲਾਂ ਆਪਣਾ ਨਿਬੇੜ ਲੈ, ਫੇਰ ਉਹਨਾਂ ਕੋਲ
ਦਿਆਂਗੇ ਤੈਨੂੰ, ਨ- ਨਾਰਾਜ਼ ਨਹੀਂ ਕਰਦੇ ਬਾਬਾ ਯਾਰ, ਤੂੰ ਕੁਛ ਨਾ
ਕੰਮ ਕਰਿਆ ਕਰ ਯਾਰ ਆਪਸ ਚ ਕਰਕੇ, ਇਹ ਮੰਡੀ ਆਪਸ ਦੇ ਭੈਣ ਭਰਾ ਬਣ ਕੇ ਰਿਹਾ ਕਰੋ। ਇੱਕ ਦੂਜੇ ਦੇ ਉਹਨਾਂ ਦੇ ਵੀ ਬਣੋ, ਸਾਡੇ ਵੀ ਬਣੋ।
ਬਿਲਕੁਲ, ਬਿਲਕੁਲ। ਅਸੀਂ ਤਾਂ ਜਾਇਜ਼ ਗੱਲ ਸੁਣਾ ਦਿੰਨੇ ਆ, ਹੋਰ ਕੋਈ ਚੱਕਰ ਨਹੀਂ। ਮੇਰਾ ਤਾਂ ਉਹ ਮਸੇਰ ਨਹੀਂ ਤੇ ਤੂੰ ਦੁਸ਼ਮਣ ਨਹੀਂਗਾ। ਠੀਕ ਹੋ ਗਿਆ ਬਾਈ, ਕਰਾਓ ਵੀ ਲਿਖਾਈ।
ਨਹੀਂ ਹੁੰਦੇ ਕਰਨਾ ਚੱਕਰ।
ਕਿਹੜਾ ਪਿੰਡ?
ਆਹੀ ਪਿੰਡ
ਬਰਗਾੜੀ। ਠੀਕ ਆ ਜੀ।
ਵਰਤਾਵਾ ਵਰਤ ਜਾਂਦਾ।
ਹੋਰ।